Bye. ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਦੀਨ ਪੈਂਦੇ ਪਿੰਡ ਕੈਰੋ ਵਿਖੇ ਛੋਟੇ ਜਿਹੇ ਦੋਵੇਂ ਪੈਂਨਪਰਾਵਾਂ ਦੀ ਗੁਰੂ ਘਰ ਦੇ ਵਿੱਚ ਲੱਗੀ ਲਿਵ ਨੇ ਪਿੰਡ ਦੇ ਹਰੇਕ ਵਿਅਕਤੀ ਦਾ ਮਨ ਮੋਇਆ ਹਰ ਇੱਕ ਵਿਅਕਤੀ ਇਹਨਾਂ ਛੋਟੇ ਜਿਹੇ ਬੱਚਾਂ ਦੇ ਲਈ ਅਰਦਾਸ ਵੀ ਕਰਦੇ ਨੇ ਮਾਲਕਾ ਇਹਨਾਂ ਵਰਗੇ ਛੋਟੇ ਬੱਚੇ ਨੂੰ ਤੰਦਰੁਸਤ ਰੱਖਣ ਤੁਹਾਨੂੰ ਦੱਸ ਦਿੰਨੇ ਆ ਕਿ ਪਿੰਡ ਕੈਰੋ ਦੇ ਰਹਿਣ ਵਾਲੇ ਛੋਟੇ ਪੈਂਨਪਰਾਵ ਗੁਰੂ ਘਰ ਦੇ ਨਾਲ ਲਿਵ ਲਾਈ ਬੈਠੇ ਨੇ 10 ਸਾਲ ਦਾ ਲੜਕਾ ਸਰਦਜੀਤ ਸਿੰਘ ਜੋ ਕਿ ਸੰਤ ਬਾਬਾ ਠਾਕੁਰ ਸਿੰਘ ਜੀ ਗੁਰਮੁਖੀ ਵਿਦਿਆਲਾ ਕੈਰੋ ਦੇ ਵਿੱਚ ਪੜਦਾ ਅਕਸਰ ਹੀ ਉਹ ਜਦ ਮੇਲੇ ਆਪ ਦੇ ਵਿੱਚ ਜਾਂਦਾ ਸੀ ਤਾਂ ਉੱਥੇ ਲੱਗੇ ਕਵਿਸ਼੍ਰੀ ਜਥਿਆਂ ਨੂੰ ਵੇਖ ਕੇ ਉਹਦਾ ਵੀ ਮਨ ਕਰਦਾ ਸੀ ਕਿ ਉਹ ਵੀ ਕਵਿਸ਼੍ਰੀ ਬਣੇਗਾ ਹਰ ਰੋਜ਼ ਉਹ ਘਰ ਆਣ ਕੇ YouTube 'ਵਲ ਕਵਿਸ਼੍ਰੀ' ਦੇਖ ਕੇ ਰਿਆਕ ਕਰਦਾ ਤੇ ਹੁਣ ਇਹੀ ਛੋਟਾ ਜਿਹਾ ਬੱਚਾ ਜਿੱਥੇ ਗੁਰੂ ਘਰਾਂ ਦੇ ਵਿੱਚ ਕਵਿਸ਼੍ਰੀ ਕਰਦਾ ਹੈ ਉੱਥੇ ਇਲਾਕੇ ਦੇ ਵਿੱਚ ਵੀ ਇਸ ਬੱਚੇ ਦੀ ਕਵਿਸ਼੍ਰੀ گاਉਂ ਨੂੰ ਲੈ ਕੇ ਵੀ ਕਾਫੀ ਚਰਚਾ ਹੈ ਉੱਥੇ 10 ਸਾਲ ਦੇ ਪੈਣ ਕੋਮਲ ਪ੍ਰਿਤ ਕੋੜ ਜੋ ਕਿ ਸੰਤ ਬਾਬਾ ਠਾਕੁਰ ਸਿੰਘ ਜੀ ਗੁਰਮੁਖ ਵਿਦਿਆਲੇ ਦੇ ਵਿੱਚ ਪੜ੍ਹਦੀ ਹੈ ਉਹ ਆਪਣੇ ਭਰਾ ਦੇ ਨਾਲ ਮਿਲ ਕੇ घर लिव लाई बैठी हुई है जिसकी आवाज तुम खुद सुन के ती मन खुश हो जाएगा इस मौके बच्चों बच्चा पिता निर्मल सिंह वालों की कुछ कहा गया सुन ल ਇਨਾ ਕਾ ਕੇ ਦਰ ਸਰਬਜੀਤ ਸਿੰਘ ਕਿਹੜਾ ਪਿੰਨ ਕੈਨੂ ਹੋਰ ਕਿੰਨੇ ਆ 10 ਤੁਸੀਂ ਇੰਨੀ ਸੋਹਣੀ ਕਵਿਸ਼ਰੀ ਗਾਉਂਦੇ ਜੇ ਕਿਸ ਤਰ੍ਹਾਂ ਸ਼ੌਂਕ ਜਾਗਿਆ ਤੁਹਾਨੂੰ ਜੇ ਜਦੋਂ ਮੇਲੇ ਚ ਜਾਈਦਾ ਸੀ ਉਦੋਂ ਕਿ ਸਟੇਜ ਤੇ ਕਵਿਸ਼ਰੀ ਗਾਉਂਦੇ ਤੇ ਮੈਨੂੰ ਵੀ ਲੱਗਦਾ ਮੈਂ ਵੀ ਇਤਰਾ ਲਵਣਾ ਤੇ ਫੇਰ ਫੇਰ ਉਹ ਮੈਂ ਆਖਿਆ ਫਿਰ ਮੈਂ ਵੀ ਬਣੂਗਾ ਤੇ ਅੱਜ ਮੌਕਾ ਆ ਗਿਆ ਕਿਸ ਤਰ੍ਹਾਂ ਸ਼ੌਂਕ ਕਿਤਰਾ ਬਸ ਉਸਤਾਦ ਕਿੱਥੋਂ ਦਾ ਰਿਆ संत बाबा ठाकुर सिंह जी गुरुमति विद्यालय कैरो जो कि इन्होंने लाइन पे पाया बणए से मतलब ओना उस विद्यालय वालों हैं हां जी ते कविश्री किस तरह सीखी YouTube तो हम्म ओत्थों ही सीख के जो आने यो सीख लेईदा ही हम्म एक डायरी रखी होते लिख लेई दी कविश्री फिर याद करते रहई दानु किथे किथे हुन तक बोल ਕਿਆ ਆਤਮਾ ਦੇ ਬੋਲ ਕੇ 아이 ਜਿਹੜੇ ਮੈਡਲ ਜਿੱਤੇ ਹੋਏ ਆ ਇਹ ਸਿਰਫ ਕਬੀਸ਼ਰੀ ਤੋਂ ਹੀ ਬੋਲ ਕੇ ਕਿ ਹੋਰ ਵੀ ਸਕੂਲ ਦੇ ਵਿੱਚ ਮੱਲਾ ਗਤਕਾ ਵੀ ਤੇ ਸਕੂਲ ਤੇ ਵੀ ਜਿੱਤੇ ਹਨ ਗਤਕਾ ਵੀ ਤੁਸੀਂ ਹੁਣ ਖੇਡ ਕੇ ਵਿਖਾਉਂਦੇ ਹਾਂ ਹਾਂਜੀ ਗਤਕਾ ਵੀ ਖੇਡਿਆ ਉਹ ਵੀ ਉਹਨਾਂ ਨੇ ਸੰਤ ਬਾਵਾ ਠਾਕੁਰ ਸਿੰਘ ਜੀ ਗੁਰਮਤੀ ਵਿਦਿਆਲਾ ਕੈਰੋ ਨੇ ਸਿਖਾਇਆ ਤੇ ਮੰਮੀ ਡੈਡੀ ਦਾ ਕਿੰਨਾ ਸਹਿਯੋਗ ਬਹੁਤ ਜ਼ਿਆਦਾ ਕੀ ਕਹਿਣਾ ਚਾਹੁੰਦੇ ਬੱਚਿਆ ਹੋਰ ਜਿਹੜੇ ਲੋਕ ਉਹਨੇ ਅੱਜ ਕੱਲ ਦੇ ਦੇ ਲੋਕਸ ਵਾਲ ਕਟਾਈ ਜਾਂਦੇ ਨਾ ਜੁੜਾ ਸੰਬੰਧ ਦੇ ਕੀ ਕਹਿਣਾ ਚਾਹਦੇ ਹੋ ਨਾ ਕਿ ਅੱਜ ਕੱਲ ਦਾ ਜਮਾਨਾ ਨਹੀਂ ਹੈਗਾ ਜੁੜੇ ਸਾਰੇ ਜੁੜਾ ਹੀ ਕਟਾਈ ਜਾਂਦੇ ਕੈਂਕੀ ਲਾਈ ਜਾਂਦੇ ਕੀ ਗੁਰੂ ਸਿੱਖ ਵਾਲੇ ਬੰਨ ਹਾਂਜੀ ਕੀ ਨਾਂ ਕਹ ਕੇ ਦੋ ਕਮਲਪ੍ਰੀਤ ਕਾਰ ਕਿਹੜਾ ਪਿੰਡ ਹੈ ਕੈਰੋਂ ਉਮਰ ਕਿੰਨੀ ਬੱਤ 50 ਸਾਲ ਤੁਸੀਂ ਐਡਾ ਸੋਹਣਾ ਕੀਰਤਨ ਕਰਦੇ ਜੇ ਕਿੱਥੇ ਵੱਢਦੇ ਜਿੱਤੇ ਕਿਸ ਤਰ੍ਹਾਂ ਸ਼ੌਂਕ ਦਾ ਨਬਿਆ ਹੈ ਤੇ ਅਸੀਂ ਸੰਤ ਬਾਬਾ ਠਾਕੁਰ ਸਿੰਘ ਗੁਰਮਤਿ ਦੇ ਅਲਾ ਕੈਰ ਦੇ ਵਿੱਚ ਜਾਂਦੇ ਸੀ ਹਨਾ ਸਾਡੇ ਮਮਾ ਪਾਪਾ ਨੇ ਕਿਹਾ ਸੀ ਕਿ ਤੁਸੀਂ ਉੱਥੇ ਜਾਇ ਕਰੋ ਤੇ ਫਿਰ ਉੱਥੋਂ ਉਹਦੇ ਵੀਰ ਜੀ ਸਾਨੂੰ ਭਾਈ ਸੁਖਚਾਨ ਸਿੰਘ ਜੀ ਗੋਪਾਲਾ ਅਤੇ ਕੀਰਤਨ ਵਾਲੇ ਵੀਰ ਜੀ ਭਾਈ ਬਹਾਲ ਸਿੰਘ ਉਹਨਾਂ ਤੋਂ ਅਸੀਂ ਕੀਰਤਨ ਦੀ ਸਿੱਖਿਆ ਲਈ ਤੇ ਫਿਰ ਹੌਲੀ ਹੌਲੀ ਆਪੇ ਇਹ ਦਜਣ ਕਹਿੰਦੇ ਆ ਅਸੀਂ ਕੀਰਤਨ ਕਰ ਲਾਪੇ ਤੇ ਸੰਧਿਆ ਵੀ ਕੀਤੀ ਐ ਤੇ ਗਤਕਾ ਵੀ ਸਿੱਖਦੇ ਆ ਤੇ ਹੋਰ ਵੀ ਤਾਂ ਮੈਂ ਤੇ ਅਹੀਂ ਕੀਰਤਨ ਵੀ ਕੀਤਾ ਏ ਤੇ ਸਕੂਲ ਦੇ ਵਿੱਚ ਵੀ ਅਹੀਂ ਰੋਜ਼ ਪ੍ਰੇਰ ਕਰਾਉਂਦੇ ਆ ਉਤੋਂ ਦੇ ਵੀ ਟੀਚਰਸ ਕਹਿੰਦੇ ਤੁਸੀਂ ਕਿਤੋਂ ਐਡਾ ਵਧੀਆ ਕੀਰਤਨ ਸਿੱਖਿਆ ਵਾ ਹੋਰ ਵੀ ਬੱਚਿਆਂ ਨੂੰ ਉੱਥੇ ਲੈ ਕੇ ਜਾਇਆ ਕਰੋ ਤੇ ਫਿਰ ਇਹਨਾਂ ਬੱਚਿਆਂ ਨੂੰ ਵੀ ਕਹਿੰਦੇ ਆ ਕਿ ਜਾਇਆ ਕਰੋ ਪਰ ਕਈ ਆ ਜਿਹੜੇ ਜਾਂਦੇ ਆ ਤੇ ਇਸ ਕਰਕੇ ਤੁਸੀਂ ਦੋ ਸਈ ਦੋਵੇਂ ਭੈਣ ਭਰਾ ਹੀ ਮਿਲ ਕੇ ਕੀਰਤਨ ਅਤੇ ਕਵਿਸ਼ਰੀ ਕਰਦੇ ਆ ਹਾਂਜੀ ਇੱਦ ਮੈਡਲ ਲੈ ਗੱਲ ਚ ਵੀ ਤੁਹਾਡੇ ਨੇ ਇੱਧਰ ਵੀ ਜਿੱਤੇ ਹੋਏ ਨੇ ਇਹ ਸਭ ਮੈਂ ਇਸ ਤਰ੍ਹਾਂ ਇਕਵਿਸ਼ਰੀਤ ਉਹ ਤੇ ਹਾਂਜੀ ਅੱਜ ਸਕੂਲ ਦੇ ਵਿੱਚੋਂ ਫਰਸਟ ਪੋਜੀਸ਼ਨ ਆ ਸਿਰਫ ਕਰਕੇ ਵੀ ਮਿਲੇ ਆ ਤੇ ਗੱਤਕਾ ਖੇਡ ਕੇ ਵੀ ਹੁਸ਼ਿਆਰਪੁਰ ਵੀ ਖੇਡ ਕੇ ਆਇਆ ਢਿੱਲੇ ਲੈਵਲ ਤੇ ਉੱਥੋਂ ਵੀ 3rd ਪੋਜੀਸ਼ਨ ਆਈ ਆ ਢੀ ਹਾਂਜੀ ਏਡੀ ਛੋਟੀ ਉਮਰ ਦੇ ਵਿੱਚ ਏਡੀ ਸੁਰੇਲੀ ਆਵਾਜ਼ ਅੱਗੇ ਕੀ ਅਪੀਲ ਜਿਹੜੀ ਤਾਂ ਲੋਕਾਂ ਨੂੰ ਤੁਸੀਂ ਕਰਨਾ ਚਾਹੁੰਦੇ ਜੀ ਹਾਂਜੀ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੀ ਗੁਰਸਿੱਖ ਬਣੋ ਇਸੇ ਇੱਕ ਵਾਰ ਸਿੱਖੀ ਸਿੱਖਿਤਾ ਨਾ ਕਰੋ ਤੇ ਫਿਰ ਇਸ ਕਰਕੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਜਿਹੜੀ ਆ ਵਧੀਆ ਸਿੱਖਿਆ ਮਿਲੇ ਤੇ ਵਾਰ ਨਾ ਘਟਾਇਆ ਜਾਵੇ ਤੇ ਹੋਰ ਵੀ ਵਧੀਆ ਹੋਰ ਸਿੱਖ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਸਿੱਖ ਸੰਸਥਾਵਾਂ ਨੂੰ ਇਹ ਕਹਿੰਦੇ ਆ ਕਿ ਸਾਡਾ ਸਹਿਯੋਗ ਕੀਤਾ ਜਾਵੇ ਅਤੇ ਮਾਦਾ ਪਿਤਾ ਦਾ ਵੀ ਨਾਸ਼ ਜਿਹੜਾ ਇਹ ਰੋਸ਼ਨ ਕਰ ਸਕੀਏ ਕੀ ਨਾਮ ਹੈ ਤੁਹਾਡਾ ਨਿਰਮਲ ਸਿੰਘ ਕਿਹੜਾ ਪਿੰਡ ਕੈਰਾਂ ਜੀ ਇਹਦੇ ਛੋਟੇ ਛੋਟੇ ਬੱਚੇ ਨੇ ਕੀ ਨਾਮ ਇਹਨਾਂ ਦੋਨਾਂ ਬੈਠਾ ਹੈ ਇੱਕ ਨਸਰ ਕਾਕੇ ਦਾ ਨਾਮ ਸਰਬਜੋਤ ਸਿੰਘ ਤੇ ਕੁੜੀ ਦਾ ਨਾਮ ਕਮਲਪ੍ਰੀਤ ਕੌਰ ਇਹਨਾਂ ਨੂੰ ਕਦੋਂ ਤੋਂ ਸ਼ੌਂਕ ਜਿਹੜਾ ਹੈ ਪਿਆ ਗਤਕੇ ਦਾ ਵੀ ਤੇ ਕਵੀਸ਼ਰੀ ਦਾ ਤੇ ਅਥੇ ਕੀਰਤਨ ਦਾ ਜੇ ਭਾਵੇਂ ਆਪਣੇ ਨਾ ਕੈਰਾਂ ਦੇ ਵਿੱਚ ਗੁਰਮਤਿ ਵਿਦਿਆਲਾ ਖੁੱਲ੍ਹਾ ਹੈ ਉੱਥੇ ਪੜਨ ਜਾਂਦੇ ਕਵੀਸ਼ਰੀ ਦੀ ਕਲਾਸੇ ਲਾਉਂਦੇ ਗਤਕੇ ਦੀ ਕਲਾਸੇ ਲਾਉਂਦੇ ਤੇ ਇਹਨਾਂ ਨੂੰ ਸ਼ੁਰੂ ਤੋਂ ਹੋ ਗਈ ਤੇ ਅਸੀਂ ਗੁਰੂ ਵਾਲੇ ਬੰਨੇ ਹਰਜੀ ਇਹ ਤੜਕੇ ਉੱਠ ਕੇ ਐਤਵਾਰ ਸੋਨੀ ਸਾਹਿਬ ਵੀ ਕਰਨ ਜਾਂਦੇ ਆ 3 ਵਜੇ 3 ਨੂੰ ਸ਼ੌਂਗ ਹੈ ਹੋਈ ਗੁੜੀਆਂ ਨੂੰ ਵੀ ਹਰਮੋਨੀਅਮ ਮਿਲਿਆ ਹੈ ਹਰਜੀ ਗਿਫਟ ਮਿਲਿਆ ਕਿ ਕੀਰਤਨ ਬਹੁਤ ਸੋਹਣਾ ਕਰਦੀ ਆ ਤੇ ਕਾਕੀ ਨੂੰ ਵੀ ਹਰਜੀ ਬਹੁਤ ਸ਼ੌਂਗ ਹੈ ਕਿ ਮੈਂ ਕਵੀਸ਼ਰੀ ਜਿਹਾ ਬੰਨਾ ਹੈ ਜੀ ਇੰਨਾ ਜ਼ਿਆਦਾ ਇਹਨੂੰ ਲੱਗਿਆ ਗੁਰੂ ਦੇ ਨਾਲ ਲੱਗੇ ਕਿ ਇਹ ਵੀ ਤੜਕੇ 3 ਵਜੇ ਉੱਠ ਕੇ ਗੁਰਦਾਰੇ ਸੋਨੀ ਸਾਹਿਬ ਕਰਨ ਜਾਂਦੇ ਸਰ ਜੀ ਤੇ ਵਿਦਿਆਲੇ ਕਲਾਸ਼ ਨਹੀਂ ਸਰ ਦੇ ਰੋਜ਼ ਕਲਾਸ ਖਲੋਣ ਜਾਂਦੇ ਸਾਰੇ ਇਹਨਾਂ ਨੂੰ ਸ਼ੌਂਕ ਕਿਸ ਤਰ੍ਹਾਂ ਤੇ ਇਹ ਕੀ ਦੇ ਤੋਂ ਰਿਆਜ ਜਿਹੜਾ ਕੀ ਤੋਂ ਸਿੱਖਿਆ ਨਾ ਰਿਆਜ ਸਾਹਿਬ ਜੀ ਜਿਹੜਾ ਗੁੜੀਆਂ ਨੇ ਤੇ ਵਿਦਿਆਲੇ ਸਿੱਖਿਆ ਤੇ ਕਾਕੇ ਨੂੰ ਵੀ ਸ਼ੌਂਕ ਹੀ ਸੀ ਕਿ ਮੋਬਾਈਲ ਆ ਲਵੇ ਵੇਖੀ ਕਵੀਸ਼ਰੀ ਬੋਲਦਾ ਰਹਿੰਦਾ ਹੀ ਲਿਖ ਕੇ ਤੇ ਯਾਦ ਕਰਕੇ ਜਿਵੇਂ ਰਾਤ ਨੂੰ ਕੀ ਨਾਲ ਲੈਂਦੇ ਲਿਖੀਆ ਤੇ ਸਵੇਰੇ ਜਾ ਕੇ ਸਟੇਜ ਤੇ ਬੋਲ ਦਿੰਦਾ ਬਹੁਤ ਤਾਵਾ ਤੇ ਨੇ ਜਾ ਕੇ ਕਵਿਸ਼ਰੀ ਬੋਲੀਏ ਕਿ ਕਿੱਥੇ ਕਿੱਥੇ ਇਸ ਤੋਂ ਇਲਾਵਾ ਘਰੇ ਵੀ ਹੈ ਕਿ ਹੋਰ ਵੀ ਵਾ ਸਟੇਜਾਂ ਤੇ ਵੀ ਬੋਲਦਾ ਹੈ ਸਟੇਜਾਂ ਦੇ ਉੱਤੇ ਵੀ ਬੋਲਦਾ ਕਿਤੇ ਵੀ ਪ੍ਰੋਗਰਾਮ ਕੋਈ ਹੋਵੇ ਤੇ ਉੱਥੇ ਨੇ ਜਾਣਾ ਜਾਣਾ ਕਹਿੰਦਾ ਪਾਪਾ ਜੀ ਮੈਨੂੰ ਨਾਲ ਲਿਕੇ ਜਾਓ ਮੈਂ ਕਵਿਸ਼ਰੀ ਬੋਲਣੀ ਹੈ ਤੇ ਇਹ ਮੈਡਲ ਸਭ ਉੱਥੇ ਹੀ ਜਿੱਤੇ ਨੇ ਹਾਂਜੀ ਸਰ ਹੁਣ ਕੀ ਅਪੀਲ ਹੋਰ ਵੀ ਨੌਜਵਾਨ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਕੀ ਅਪੀਲ ਕਰਨਾ ਚਾਹੀਦਾ ਹੈ ਕਿੰਨੇ ਕਿ ਇਹਨਾਂ ਬੱਚਿਆਂ ਵਾਂਗੂ ਤੁਸੀਂ ਵੀ ਗੁਰੂ ਵਾਲੇ ਬਣੋ ਤੇ ਕੀਰਤਨ ਸਿੱਖੋ ਗੁਰਬਾਣੀ ਦੇ ਨਾਲ ਲੱਗੋ ਤੇ ਅੱਗੇ ਤੋਂ ਵੀ ਕੋਈ ਛੋਟੇ ਬੱਚੇ ਤੁਹਾਡੇ ਅੱਲ ਦੇਖ ਕੇ ਵੀ ਸਾਰੇ ਕੀਰਤਨ ਦੇ ਸੇਵਾ ਕਰਨ ਕੀਰਤਨ ਸਿੱਖਣਾ ਜਿਹੜੀ ਸਿੱਖ ਸੰਸਥਾ ਉਹਨਾਂ ਨੂੰ ਅਪੀਲ ਕੀ ਕਰਨਾ ਚਾਹਦੇ ਬੱਚਿਆਂ ਵੱਲੋਂ ਉਹਨਾਂ ਨੂੰ ਅਪੀਲ ਬੱਚਿਆਂ ਵੱਲੋਂ ਇਹ ਕਰਨਾ ਚਾਹੁੰਦੇ ਆ ਕਿ ਸਭ ਜੀ ਸਾਡਾ ਜਿੰਨਾ ਵੀ ਹੋ ਸਕਦਾ ਸਾਥ ਦਿਓ ਕਿ ਬੱਚੇ ਅੱਗੇ ਵੱਧ ਕੇ ਇਹ ਇਹ ਪ੍ਰੋਗਰਾਮ ਕਰ ਸਕਣ ਜੰਪ ਜੀਤ ਕਾਰ ਜਿਹੜੇ ਬੱਚੇ ਨੇ ਇਹਨਾਂ ਦੀ ਕਿੰਨੀ ਉਮਰ ਕਿੰਨੀ ਆ ਤੱਕੇ ਕਾਕੇ ਦੀ 10 ਸਾਲ ਤੇ ਗੁੜੀਆ ਦੀ 15 ਸਾਲ ਜਿਸ ਤਰੀਕੇ ਨਾਲ ਉਹ ਬੱਚੇ ਤੁਹਾਡਾ ਇੱਕ ਇਸ਼ਾਰਾ ਕਰਦਾ ਤੇ ਗੁੜੀਆ ਜਿਹੜੀ ਆ ਕੀਰਤਨ ਕਰਦੀ ਆ ਤੇ ਕਿਸ ਤਰ੍ਹਾਂ ਮਾਨਤਾ ਨੂੰ ਮਹਿਸੂਸ ਹੁੰਦਾ ਕਿਉਂਕਿ ਅੱਜ ਦੇal ਦੀ ਜਿਸ ਤਰੀਕੇ ਦੀ ਪੀੜੀ ਆ ਕੋਈ ਨਸ਼ਿਆਂ ਚ ਆ ਕੋਈ ਗਲਤ ਰਾਹ ਤੋਰੇ ਕਰਦੀ ਸਾਨੂੰ ਬਹੁਤ ਖੁਸ਼ੀ ਹੁੰਦੀ ਕਿ ਸਾਡੇ ਬੱਚੇ ਗੁਰਬਾਣੀ ਨਾਲ ਜੁੜੇ ਆ ਕਿ ਬਾਕੀ ਅਸੀਂ ਹੋਰ ਵੀ ਦੂਸਰੇ ਜਣਿਆਂ ਨੂੰ ਵੀ ਇਹ ਕਿ ਬੇਇਕਤੀ ਕਰਦੇ ਆ ਕਿ ਗੁਰਬਾਣੀ ਨਾਲ ਜੁੜੋ ਵਿਦਿਆਲਾ ਸਾਡੇ ਪਿੰਡ ਕੈਰੋ ਵਿਦਿਆਲਾ ਵਾ ਕਿ ਸਾਡੇ ਬੱਚੇ ਤਿੰਨੇ ਹੀ ਉੱਥੇ ਕੀਰਤਨ ਕਰਨ ਜਾਂਦੇ ਆ ਡੇਲੀ ਕਲਾਸ ਲੱਗਦੀ ਆ ਤੇ ਐਤਵਾਰ ਜਿਹੜਾ ਉਹ ਸੁਖਨੀ ਸਾਹਿਬ ਵੀ ਕਰਨ ਜਾਂਦੇ ਆ ਪਾਠ ਵੀ ਕਰਦੇ ਆ ਇਹੋ ਅਪੀਲ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੋ ਤੇ ਸਾਡੇ ਬੱਚਿਆਂ ਵਾਂਗੂ ਇਹਨਾਂ ਨੂੰ ਵੀ ਗੁਰਬਾਣੀ ਨਾਲ ਜੋੜੋ ਨ ਲੜਕਾ ਤੁਹਾਡਾ ਇਹ ਇਸ ਤੋਂ ਇਲਾਵਾ ਘਰੇ ਵੀ ਕੁਛ ਨਹੀਂ ਕਿ ਬਾਹਰ ਸਟੇਜਾਂ ਤੇ ਵੀ ਜਾਂਦੇ ਨੇ ਨਹੀਂ ਨਹੀਂ ਬਾਹਰ ਸਟੇਜਾਂ ਤੇ ਵੀ ਤੇ ਘਰੇ ਵੀ ਬੋਲਦਾ ਵਾ ਫੋਨ ਤੇ ਵੇਖ ਲੈਂਦਾ YouTube ਤੋਂ ਵੇਖ ਕੇ ਨਾ ਤੇ ਬਾਅਦ ਚ ਇਹਨੇ ਯਾਦ ਕਰਕੇ ਤੇ ਸਵੇਰੇ ਇਹਨੇ ਸਟੇਜ ਤੇ ਬੋਲ ਆਉਣੀ ਆ ਇਹਨੇ ਜ਼ੁਬਾਨੀ ਯਾਦ ਕਰਕੇ ਫਿਰ ਬੋਲਣੀ ਉੱਥੇ ਵੀ ਐਨਾ ਇਹਦੇ ਮਹਾਰਾਜ ਨਾਲ ਨੀਵੀ ਲੱਗੀ ਆ ਨਾ ਕਿ ਕਿ ਗੁਰਬਾਣੀ ਨਾਲ ਬਹੁਤ ਇਹਦਾ ਪਿਆਰ ਆ ਤੇ ਜਿਹੜੀ ਲੜਕੀ ਹੈ ਜਿਹੜੀ ਇਹ ਇਹ ਜਿਹੜੀ ਕਿਵੇਂ ਜਿਸ ਤਰੀਕੇ ਨਾਲ ਕੀਰਤਨ ਕਰਦੀ ਹੈ ਇਹ ਇਹਨਾਂ ਨੇ ਸਿੱਖਿਆ ਕਿਹਦੇ ਤੋਂ ਇਹਨਾਂ ਨੇ ਇਸ ਤਰ੍ਹਾਂ ਹੀ ਇਹਨਾਂ ਨੇ ਵੀ ਇਤਰਾ ਹੀ ਫੂਨ ਤੋਂ ਸਿੱਖਿਆ ਸੀ ਮੁੜ ਕੇ ਵਿਦਿਆਲੇ ਵਿਦਿਆਲਾ ਜਾਂਦੀ ਸੀ ਵਿਦਿਆਲਿਆ ਹੀ ਬਾਅਦ ਚ ਕਿ ਜਿਹੜਾ ਕੀਰਤਨ ਵਗੈਰਾ ਵਾ ਸਭ ਕੁਝ ਉੱਥੋਂ ਹੀ ਇਹਨਾਂ ਕਿ ਕਿ ਗੁਰਬਾਣੀ ਨਾਲ ਜੁੜੀ ਹੋਈ ਆ ਹੁਣ ਕੀ ਅਪੀਲ ਜਿਹੜੀ ਸਿੱਖ ਸੰਸਥਾਨਾਂ ਨੂੰ ਵੀ ਤੋਂ ਇਹ ਕਰਨਾ ਚਾਹੁੰਦੇ ਅਸੀਂ ਆਨੇ ਆ ਕਿ ਸਾਡੇ ਬੱਚਿਆਂ ਵੱਲੇ ਵੱਧ ਤੋਂ ਵੱਧ ਕਿ ਧਿਆਨ ਦਿੱਤਾ ਜਾਵੇ ਕਿ ਮਹਾਰਾਜ ਦੇ ਹੋ ਰਹੇ ਲੜ ਲੱਗਣ ਕਿ ਸਰਕਾਰ ਨੂੰ ਇਹੋ ਅਪੀਲ ਆ ਕਿ ਸਾਡੇ ਬੱਚਿਆਂ ਦੇ ਨਾਲ ਸੰਯੋਗ ਦੇਓ